Jai Mata Naina Devi Ji. ਦੋਸਤੋ, ਮਾਤਾ ਨੈਣਾ ਦੇਵੀ ਦਰਬਾਰ ਹਿਮਾਚਲ ਪ੍ਰਦੇਸ਼ ਵਿੱਚ ਸੁੱਖਣਾ ਸੁੱਖਣ ਨਾਲ ਅੱਖਾਂ ਦੀਆਂ ਬਿਮਾਰੀਆਂ ਤੋਂ ਛੁਟਕਾਰਾ ਮਿਲ ਜਾਂਦਾ ਤੇ ਅੱਖਾਂ ਦੀ ਰੋਸ਼ਨੀ ਪੂਰੀ ਹੋ ਜਾਂਦੀ ਹੈ। ਅੱਜ ਇਸ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਪਹਿਲਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਇਓ। ਮਾਤਾ ਨੈਣਾ ਦੇਵੀ ਜੀ ਸਭ ਤੇ ਕਿਰਪਾ ਕਰਦੀ ਹੈ, ਤੁਹਾਡੀ ਵੀ ਹਰ ਮਨੋਕਾਮਨਾ ਪੂਰਨ ਕਰੂਗੀ। ਦੋਸਤੋ, ਮਾਤਾ ਨੈਣਾ ਦੇਵੀ ਦੇ ਮੰਦਿਰ ਵਿੱਚ ਅੱਖਾਂ ਦੀਆਂ ਬਿਮਾਰੀਆਂ ਤੋਂ ਛੁਟਕਾਰਾ ਪਾਉਣ ਲਈ ਸੁੱਖਣਾ ਸੁੱਖੀ ਜਾਂਦੀ ਹੈ ਅਤੇ ਮਾਤਾ ਜੀ ਦੀ ਕਿਰਪਾ ਨਾਲ ਸ਼ਰਧਾਲੂਆਂ ਨੂੰ ਅੱਖਾਂ ਦੀਆਂ ਬਿਮਾਰੀਆਂ ਤੋਂ ਨਿਜਾਤ ਮਿਲ ਜਾਂਦੀ ਹੈ ਤੇ ਅੱਖਾਂ ਦੀ ਰੋਸ਼ਨੀ ਪੂਰੀ ਹੋ ਜਾਂਦੀ ਹੈ। ਤੁਸੀਂ ਦੇਖਿਆ ਹੋਵੇਗਾ ਕਿ ਨੈਣਾ ਦੇਵੀ ਬਾਜ਼ਾਰ ਦੀਆਂ ਦੁਕਾਨਾਂ ਤੇ ਚਾਂਦੀ ਦੇ ਨੇਤਰ, ਚਾਂਦੀ ਦੀਆਂ ਅੱਖਾਂ ਰੱਖੀਆਂ ਹੁੰਦੀਆਂ ਨੇ ਤੇ ਸ਼ਰਧਾਲੂ ਚਾਂਦੀ ਦੇ ਨੇਤਰ ਉੱਥੋਂ ਲੈ ਕੇ ਮਾਤਾ ਨੈਣਾ ਦੇਵੀ ਜੀ ਦੇ ਮੰਦਿਰ 'ਚ ਚੜਾਉਂਦੇ ਨੇ। ਮਾਤਾ ਦੇ ਮੰਦਿਰ ਵਿੱਚ ਚਾਂਦੀ ਦੇ ਨੇਤਰ ਚੜਾਉਣ ਪਿੱਛੇ ਕਹਾਣੀ ਇਹ ਹੈ ਕਿ ਜਿਨ੍ਹਾਂ ਸ਼ਰਧਾਲੂਆਂ ਨੂੰ ਕੋਈ ਅੱਖਾਂ ਨਾਲ ਸੰਬੰਧਿਤ ਬਿਮਾਰੀ ਹੋਵੇ ਜਾਂ ਉਹਨਾਂ ਦੀ ਨਿਗਾਹ ਰੋਸ਼ਨੀ ਘੱਟ ਹੋ ਗਈ ਹੋਵੇ, ਤਾਂ ਉਹ ਸ਼ਰਧਾਲੂ ਮਾਤਾ ਨੈਣਾ ਦੇਵੀ ਜੀ ਦੇ ਮੰਦਿਰ 'ਚ ਅੱਖਾਂ ਦੀ ਬਿਮਾਰੀ ਤੋਂ ਛੁਟਕਾਰਾ ਮਿਲਣ ਅਤੇ ਅੱਖਾਂ ਦੀ ਘੱਟ ਹੋਈ ਰੋਸ਼ਨੀ ਨੂੰ ਪੂਰੀ ਹੋਣ ਸੰਬੰਧੀ ਸੁੱਖਣਾ ਸੁੱਖਦੇ ਨੇ ਅਤੇ ਜਦ ਮਾਤਾ ਦੀ ਕਿਰਪਾ ਨਾਲ ਉਹ ਬਿਲਕੁਲ ਠੀਕ ਹੋ ਜਾਂਦੇ ਨੇ, ਫਿਰ ਚਾਂਦੀ ਦੇ ਨੇਤਰ, ਚਾਂਦੀ ਦੀਆਂ ਅੱਖਾਂ ਮਾਤਾ ਜੀ ਦੇ ਮੰਦਿਰ 'ਚ ਚੜਾਉਂਦੇ ਨੇ। ਮੰਦਿਰ ਵਿੱਚ ਸੁੱਖਣਾ ਸੁੱਖਣ ਤੇ ਅੱਖਾਂ ਦੀਆਂ ਬਿਮਾਰੀਆਂ ਤੋਂ ਛੁਟਕਾਰਾ ਮਿਲ ਜਾਂਦਾ। ਇਹ ਚਮਤਕਾਰ ਹੁੰਦਾ ਦੇਖਿਆ ਵੀ ਗਿਆ। ਇਸ ਚਮਤਕਾਰ ਸੰਬੰਧੀ 29 ਜੂਨ 2023 ਨੂੰ ਉਜਵਲ ਹਿਮਾਚਲ ਹਿੰਦੀ ਅਖਬਾਰ ਨੇ ਅੱਖਾਂ ਦੀ ਰੋਸ਼ਨੀ ਵਾਪਸ ਆਉਣ ਵਾਲੇ ਇੱਕ ਸ਼ਰਧਾਲੂ, ਜੋ ਪੰਜਾਬ ਦੇ ਜਲੰਧਰ ਦੇ ਰਹਿਣ ਵਾਲੇ ਨੇ, ਨਗੇਸ਼ਵਰ ਜੋਸ਼ੀ ਦੀ ਉਸ ਦੇ ਪਰਿਵਾਰ ਸਮੇਤ ਫੋਟੋ ਅਤੇ ਖਬਰ ਪ੍ਰਕਾਸ਼ਿਤ ਕੀਤੀ ਸੀ। ਜਲੰਧਰ ਦੇ ਇਸ ਸ਼ਰਧਾਲੂ ਦੀ ਅੱਖਾਂ ਦੀ ਰੋਸ਼ਨੀ ਵਾਪਸ ਆਉਣ ਤੇ ਇਸ ਨੇ ਪਰਿਵਾਰ ਸਮੇਤ ਮਾਤਾ ਨੈਣਾ ਦੇਵੀ ਦੇ ਦਰਬਾਰ ਦੇ ਵਿੱਚ ਪਹੁੰਚ ਕੇ ਚਾਂਦੀ ਦੇ ਨੇਤਰ ਮਾਤਾ ਜੀ ਦੇ ਚਰਨਾਂ ਦੇ ਵਿੱਚ ਚੜਾਏ ਸਨ। ਦੋਸਤੋ, ਮਾਤਾ ਨੈਣਾ ਦੇਵੀ ਦੀ ਕਿਰਪਾ ਨਾਲ ਇਸ ਮੰਦਿਰ 'ਚ ਸੁੱਖਣਾ ਸੁੱਖਣ ਤੇ ਅੱਖਾਂ ਦੀਆਂ ਬਿਮਾਰੀਆਂ ਤੋਂ ਛੁਟਕਾਰਾ ਮਿਲ ਕੇ ਅੱਖਾਂ ਦੀ ਰੋਸ਼ਨੀ ਪੂਰੀ ਹੋ ਜਾਂਦੀ ਹੈ। ਜੇਕਰ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਇਓ।